ਮਨ 'ਚ ਸੀ ਕਿ ਕੋਈ ਨਵੀਂ ਵਰਾਇਟੀ, ਨਵਾਂ ਫਸਲ ਜਿਹੜੀ ਆ, ਜਿਹੜੀ ਕਿਸਾਨ ਭਰਾਵਾਂ ਨੂੰ ਦਿੱਤੀ ਜਾਵੇ। ਜਦੋਂ ਮੈਂ ਇੱਥੇ ਉਹਦਾ ਸਟੱਡੀ ਕੀਤਾ ਤਾਂ ਫਿਰ ਮੇਰੇ ਦਿਮਾਗ 'ਚ ਆਇਆ ਕਿ ਆਪਾਂ ਇਹਨੂੰ ਟਰਾਈ ਕਰਦੇ ਹਾਂ। ਮੈਂ ਕੁਛ ਬੂਟੇ ਲਿਆ ਕੇ ਲਾਏ ਅਤੇ ਉਹ ਕਾਫੀ ਵਧੀਆ ਚੱਲੇ। ਫਿਰ ਦੋ ਸਾਲ ਬਾਅਦ ਫਿਰ ਮੈਂ ਇਹਨੂੰ ਵਧਾ ਤਾ, ਤਕਰੀਬਨ ਸਾਢੇ ਕੁ ਚਾਰ ਸੌ ਬੂਟਾ। ਅਤੇ ਇਸ ਸਾਲ ਮੈਂ ਡੇਢ ਸੌ ਬੂਟਾ ਹੋਰ ਲਾਇਆ। ਕਿ ਨਵਾਂ ਨਹੀਂ ਹੈ, ਕਿਉਂਕਿ ਸੇਬ ਹਰ ਕੋਈ ਖਾਂਦਾ। ਅਤੇ ਇਸ ਤੋਂ ਇਲਾਵਾ ਇਹਦੀ ਨਾ ਜਿਹੜੀ ਵਿੰਡੋ ਮਿਲੀ ਆ ਮਾਰਕੀਟਿੰਗ ਦੀ, ਜਿਹੜਾ ਇਹਦਾ ਮੈਚਿਓਰਟੀ ਟਾਈਮ ਆ, ਉਹ ਬੜਾ ਸੂਟ ਕਰਦਾ। ਅੰਬ ਬਾਹਰੋਂ ਆ ਰਿਹਾ ਦੂਜੀਆਂ ਸਟੇਟਸ ਦੇ ਵਿੱਚੋਂ, ਇਹ ਵੀ ਹੁਣ ਘੱਟ ਜਾਣਾ ਅਤੇ ਅੰਬ Punjab ਦਾ ਜਿਹੜਾ ਯੂ ਪੀ ਦਾ ਆਉਣਾ, ਉਹ ਪੰਦਰਾਂ ਜੂਨ ਤੋਂ ਬਾਅਦ ਆਉਣਾ। ਅਸੀਂ ਪੰਦਰਾਂ ਜੂਨ ਤੱਕ ਫਰੀ ਹੋ ਜਾਣਾ। ਇਹਦੇ ਵਿੱਚ ਇੱਦਾਂ ਜੀ ਕਿ ਜਦੋਂ ਮੈਂ ਕਿੰਨੂ ਲਾਇਆ ਸੀ ਪਹਿਲੋਂ, ਕਿੰਨੂ ਦੇ ਵਿੱਚ ਕਾਫੀ ਖੜੋਤ ਆ ਗਈ ਕਿ ਉਹਦੇ ਵਿੱਚ ਵੱਟਕ ਜਿਹੜੀ ਸੀ ਕਿਸਾਨ ਦੀ ਬਹੁਤ ਘੱਟ ਗਈ। ਮੈਂ ਹੋਰਟੀਕਲਚਰ ਡਿਪਾਰਟਮੈਂਟ 'ਚ ਸੀਗਾ ਐਜ਼ ਅਸਿਸਟੈਂਟ ਡਾਇਰੈਕਟਰ। ਮਨ 'ਚ ਸੀ ਕਿ ਕੋਈ ਨਵੀਂ ਵਰਾਇਟੀ, ਨਵਾਂ ਫਸਲ ਜਿਹੜੀ ਆ, ਜਿਹੜੀ ਕਿਸਾਨ ਭਰਾਵਾਂ ਨੂੰ ਦਿੱਤੀ ਜਾਵੇ, ਸਪੈਸ਼ਲੀ Punjab ਕੰਡੀਸ਼ਨ ਜੋ ਹਾਲਾਤ ਹੈ ਅੱਜ ਕੱਲ੍ਹ, ਅਤੇ ਉਹਨਾਂ ਦਾ ਜਿਹੜਾ ਬਾਗਾਂ ਵੱਲੋਂ ਰੁਝਾਨ ਕਾਫੀ ਘੱਟਦਾ ਜਾ ਰਿਹਾ ਸੀ। ਅਤੇ ਇਸੇ ਤਰ੍ਹਾਂ ਫਿਰ ਇੱਕ ਵਾਰ ਮੈਂ ਮਤਲਬ ਘੁੰਮਦੇ ਫਿਰਦੇ ਹੀ ਮੈਨੂੰ ਦਿਮਾਗ 'ਚ ਆਇਆ, ਕਿਉਂਕਿ ਜਿੱਥੇ ਮੇਰਾ ਆਪਾਂ ਖੜ੍ਹੇ ਹਾਂ, ਇਸ ਏਰੀਏ ਦਾ ਟੈਂਪਰੇਚਰ ਜਿਹੜਾ ਕਾਫੀ ਡਾਊਨ ਹੈ। ਇਹ ਮਤਲਬ ਇਹਦਾ ਨਹੀਂ, ਕੰਢੀ ਏਰੀਆ ਸਾਰਾ ਹੀ ਹੈ। ਅਤੇ ਉਹਦੇ ਲਈ ਮੇਰੇ ਦਿਮਾਗ 'ਚ ਸੀਗਾ ਕਿ ਕੁਛ ਜਿਹੜਾ ਹੈ ਟੈਂਪਰੇਟ ਦਾ ਫਰੂਟਸ ਜਿਹੜੇ ਕਾਫੀ ਹੋ ਸਕਦੇ ਆ। ਫਿਰ ਮੈਂ ਲੋ ਚਿਲਿੰਗ ਐਪਲਸ ਬਾਰੇ ਪੜ੍ਹਿਆ ਸੀ ਕਿ ਉਹ ਹਿਮਾਚਲ ਗੌਰਮੈਂਟ ਨੇ ਜਿਹੜਾ ਲੋਅਰ ਹੈਗੀ ਆ ਸ਼ਿਵਾਲਿਕਸ, ਉਹਦੇ ਵਾਸਤੇ ਉਹਨਾਂ ਨੇ ਇੰਟਰੋਡਿਊਸ ਕੀਤੀਆਂ ਸੀ। ਉਹਦੇ ਬਾਰੇ ਮੈਂ ਪੜ੍ਹਿਆ ਕਿ ਉਹ ਲੋ ਚਿਲਿੰਗ ਐਪਲਸ ਜਿਹੜੇ ਆ, ਜਿਹਨਾਂ ਨੂੰ ਲੋ ਚਿਲਿੰਗ ਦਾ ਭਾਵ ਆ ਸੱਤ ਡਿਗਰੀ ਤੋਂ ਘੱਟ ਤਾਪਮਾਨ, ਜਿਹੜਾ ਅਸੀਂ ਲੋ ਚਿਲਿੰਗ ਆਵਰਸ ਕਹਿੰਦੇ ਹਾਂ, ਉਹ ਇਹਨਾਂ ਵਰਾਇਟੀਜ਼ ਦੇ ਵਿੱਚ ਸਾਡੇ ਇਸ ਏਰੀਏ 'ਚ ਵੀ ਮਿਲ ਜਾਂਦਾ। ਲੋਅਰ ਹਿਮਾਚਲ ਹੈ, ਹਮੀਰਪੁਰ ਹੈ, ਸੋਲਨ, ਰਾਜਗੜ੍ਹ ਏਰੀਆ। ਜਦੋਂ ਮੈਂ ਇੱਥੇ ਉਹਦਾ ਸਟੱਡੀ ਕੀਤਾ ਤਾਂ ਫਿਰ ਮੇਰੇ ਦਿਮਾਗ 'ਚ ਆਇਆ ਕਿ ਆਪਾਂ ਇਹਨੂੰ ਟਰਾਈ ਕਰਦੇ ਹਾਂ। ਮੈਂ ਕੁਛ ਬੂਟੇ ਲਿਆ ਕੇ ਲਾਏ ਅਤੇ ਉਹ ਕਾਫੀ ਵਧੀਆ ਚੱਲੇ। ਫਿਰ ਦੋ ਸਾਲ ਬਾਅਦ ਫਿਰ ਮੈਂ ਇਹਨੂੰ ਵਧਾ ਤਾ। ਹੁਣ ਮੇਰੇ ਕੋਲ ਇੱਕ ਹੈਕਟੇਅਰ ਦੇ ਕਰੀਬ, ਢਾਈ ਏਕੜ ਦੇ ਕਰੀਬ ਬਾਗ ਹੈ ਇਹਦਾ, ਸੇਬ ਦਾ, ਤਕਰੀਬਨ ਸਾਢੇ ਕੁ ਚਾਰ ਸੌ ਬੂਟਾ। ਅਤੇ ਇਸ ਸਾਲ ਮੈਂ ਡੇਢ ਸੌ ਬੂਟਾ ਹੋਰ ਲਾਇਆ ਅਤੇ ਉਹ ਇੰਨਾ ਵਧੀਆ ਆਇਆ ਕਿ ਹੁਣ ਲੱਗਦਾ ਹੈ ਕਿ ਕਿੰਨੂ ਦਾ ਇੱਕ ਬਦਲ ਜਿਹੜਾ ਉਹ ਕਿਸਾਨ ਭਰਾਵਾਂ ਨੂੰ ਮਿਲੇਗਾ ਵਧੀਆ।
ਕਿੱਦਾਂ ਦਾ ਲਾਹੇਵੰਦ ਸੌਦਾ ਹੈ ਔਰ ਮੰਡੀਕਰਨ ਕਿੱਦਾਂ ਹੁੰਦਾ ਹੈ?
ਦੇਖੋ, ਮੰਡੀਕਰਨ ਦੇ ਵਿੱਚ ਇੱਦਾਂ ਹੈ ਜੀ ਕਿ ਇਹ ਕੋਈ ਨਵਾਂ ਫਰੂਟ ਨਹੀਂ ਹੈ, ਇਹ ਹਜੇ ਤਾਈਂ ਬਹੁਤ ਸੌਖ ਹੈ ਉਹ। ਇਸ ਕਰਕੇ ਦੋ ਰੀਜ਼ਨ ਇਹਦੇ ਵਿੱਚ ਆਉਂਦੇ ਆ। ਇੱਕ ਤਾਂ ਅਸਟੈਬਲਿਸ਼ ਫਰੂਟ ਹੈ ਕਿ ਨਵਾਂ ਨਹੀਂ ਹੈ, ਕਿਉਂਕਿ ਸੇਬ ਹਰ ਕੋਈ ਖਾਂਦਾ। ਅਤੇ ਇਸ ਤੋਂ ਇਲਾਵਾ ਇਹਦੀ ਨਾ ਜਿਹੜੀ ਵਿੰਡੋ ਮਿਲੀ ਆ ਮਾਰਕੀਟਿੰਗ ਦੀ, ਜਿਹੜਾ ਇਹਦਾ ਮੈਚਿਓਰਟੀ ਟਾਈਮ ਆ, ਉਹ ਬੜਾ ਸੂਟ ਕਰਦਾ।
ਫਸਟ ਪੰਦਰਾਂ ਮਈ ਤੱਕ ਜਿਹੜਾ ਸਾਡਾ ਆੜੂ ਅਲੂਚਾ ਜਿਹੜਾ Punjab 'ਚ ਹੁੰਦਾ, ਉਹ ਸਾਰਾ ਦਾ ਸਾਰਾ ਖਤਮ ਹੋ ਜਾਂਦਾ ਅਤੇ ਲੀਚੀ ਆਉਂਦੀ ਆ ਵੀਹ ਜੂਨ ਤੋਂ ਬਾਅਦ, ਅੰਬ ਆਉਂਦਾ ਜੁਲਾਈ ਪਹਿਲੇ ਹਫ਼ਤੇ। ਅਤੇ ਇਸ ਕਰਕੇ ਇਹ ਜਿਹੜਾ ਵਿਚਲਾ ਇੱਕ ਵਿੰਡੋ ਆ ਪੰਦਰਾਂ ਮਈ ਤੋਂ ਪੰਦਰਾਂ ਜੂਨ ਦੇ ਜਾਂ ਵੀਹ ਜੂਨ ਦੇ, ਇਹਦੇ 'ਚ ਕੋਈ ਫਰੂਟ ਨਹੀਂ ਹੁੰਦਾ। ਅਤੇ ਇਹਦੀ ਮਚਿਓਰਟੀ ਜਿਹੜੀ Punjab ਕੰਡੀਸ਼ਨ ਦੇ ਹਿਸਾਬ ਨਾਲ, ਆਪਣੇ ਕੰਢੀ ਏਰੀਏ ਦੇ ਸਪੈਸ਼ਲੀ ਮੈਂ ਕਹਾਂਗਾ, ਅਤੇ ਉਹ ਫਿਰ ਬੜੀ ਵਧੀਆ ਸੂਟ ਕਰਦੀ ਆ। ਉਹ ਜਿਹੜੀ ਮਤਲਬ ਵਿੰਡੋ ਆ, ਤੁਸੀਂ ਦੇਖ ਰਹੇ ਇਸ ਵੇਲੇ ਮਚਿਓਰਟੀ, ਇਸ ਵੇਲੇ ਹੋਰ ਫਰੂਟ ਤਾਜ਼ਾ ਨਹੀਂ ਆ। ਅੰਬ ਬਾਹਰੋਂ ਆ ਰਿਹਾ ਦੂਜੀਆਂ ਸਟੇਟਸ ਦੇ ਵਿੱਚੋਂ, ਇਹ ਵੀ ਹੁਣ ਘੱਟ ਜਾਣਾ ਅਤੇ ਅੰਬ Punjab ਦਾ ਜਿਹੜਾ ਯੂਪੀ ਦਾ ਆਉਣਾ, ਉਹ ਪੰਦਰਾਂ ਜੂਨ ਤੋਂ ਬਾਅਦ ਆਉਣਾ। ਅਸੀਂ ਪੰਦਰਾਂ ਜੂਨ ਤੱਕ ਫਰੀ ਹੋ ਜਾਣਾ।
ਐਜ਼ ਏ ਪ੍ਰੋਗਰੈਸਿਵ Farmer ਆਪਣੇ ਉਹ ਕਿਸਾਨ ਵੀਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਕਿ ਕਿਸਾਨੀ ਤੋਂ ਦੂਰ ਹੁੰਦੇ ਜਾ ਰਹੇ ਆ ਔਰ ਕਿਸਾਨੀ ਨੂੰ ਅ, ਇੱਕ ਘਾਟੇਬੰਦ ਸੌਦਾ ਮੰਨਦੇ ਆ?
ਮੈਂ ਤਾਂ ਕਿਸਾਨ ਵੀਰਾਂ ਨੂੰ ਇਹੀ ਕਹਿਣਾ ਕਿ ਬਾਗਬਾਨੀ ਅਪਣਾਉਣੀ ਚਾਹੀਦੀ ਆ। ਬਾਗਬਾਨੀ 'ਚ ਬਹੁਤ ਸਾਰੇ ਹੈਗੇ ਆ ਵਿਕਲਪ ਹੈਗੇ ਆ। ਡਿਵਰਸੀਫਿਕੇਸ਼ਨ ਇਨ ਹਾਰਟੀਕਲਚਰ ਇਟਸੈਲਫ, ਜਿਹਦੇ ਵਿੱਚ ਜਿੱਦਾਂ ਕਿੰਨੂ ਤੋਂ ਤੁਸੀਂ ਆੜੂ, ਨਾਖ, ਅਲੂਚਾ ਬਹੁਤ ਵਧੀਆ ਭਾਅ ਮਿਲਦਾ। ਇਹਦੇ 'ਚ ਵੀ ਕਿਸਾਨ ਭਰਾ ਕਾਫੀ ਕਮਾ ਰਹੇ ਆ। ਅਤੇ ਕੋਈ ਮਤਲਬ ਬਾਕੀ ਦੇਖੋ, ਇਹ ਤਾਂ ਇੱਕ ਹਜੇ ਬਦਲਵੀਂ ਫਸਲ ਹੈ, ਇਹ ਤਾਂ ਮੈਂ ਇੱਥੇ ਕਰ ਰਿਹਾ, ਹਜੇ ਪੀ ਏ ਯੂ ਦੀ ਰਿਕਮੈਂਡੇਸ਼ਨ ਆਉਣੀ ਬਾਕੀ ਆ ਅਤੇ ਕਿਉਂਕਿ ਅੰਡਰ ਟਰਾਇਲ ਚੱਲ ਰਿਹਾ ਉਹਨਾਂ ਦਾ। ਅਤੇ ਮੈਂ ਕਿਸਾਨ ਭਰਾ ਨੂੰ ਕਹਾਂ, ਜੇ ਵੀ ਫਿਰ ਵੀ ਸੇਬ ਲਾਉਣਾ ਆ ਥੋੜ੍ਹੇ ਬਹੁਤ ਜਿਹੜੇ ਕੰਢੀ ਏਰੀਏ ਦੇ ਸਪੈਸ਼ਲੀ, ਕਿਉਂਕਿ ਇੱਥੇ ਕਾਮਯਾਬ ਹੋ ਸਕਦਾ। ਕੰਢੀ ਏਰੀਏ ਦਾ ਭਾਵ ਆ ਰੋਪੜ ਤੋਂ ਲੈ ਕੇ ਪਠਾਨਕੋਟ, ਧਾਰ ਕਲਾਂ ਬਲੋਕ ਜਿਹੜਾ ਹੈਗਾ, ਇਹਦੇ 'ਚ ਚਿਲਿੰਗ ਆਵਰਸ ਇਹਦੇ ਪੂਰੇ ਹੋ ਜਾਂਦੇ ਆ, ਬਹੁਤ ਵਧੀਆ ਪਰਫੋਰਮੈਂਸ ਹੋਵੇਗੀ, ਕਿਉਂਕਿ ਕੁਛ ਮੇਰੇ ਦੋਸਤਾਂ ਨੇ ਵੀ ਲਾਏ ਆ ਔਰ ਉਹਨਾਂ ਦੀ ਪਰਫੋਰਮੈਂਸ ਬਹੁਤ ਵਧੀਆ। ਅਤੇ ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਜੇ ਲਾਉਣਾ ਤਾਂ ਟਰਾਇਲ 'ਤੇ ਆਪੋ ਆਪਣੇ ਏਰੀਆ, ਥੋੜ੍ਹੇ ਜਿਹਾ ਸੋਇਲ ਦਾ ਵੀ ਫਰਕ ਪੈਂਦਾ, ਮਾਈਕਰੋ ਕਲਾਈਮੇਟ ਦਾ ਫਰਕ ਪੈਂਦਾ। ਪੰਦਰਾਂ ਵੀਹ ਬੂਟੇ ਲਾ ਕੇ ਦੋ ਸਾਲ ਇੰਤਜ਼ਾਰ ਕਰਨ ਅਤੇ ਉਹ ਤੋਂ ਬਾਅਦ ਜੇ ਉਹਨਾਂ ਨੂੰ ਚੰਗਾ ਲੱਗਦਾ ਤਾਂ ਵਧਾ ਦੇਣ, ਨਹੀਂ ਤਾਂ ਆੜੂ ਹੈ, ਅਲੂਚਾ ਹੈ, ਉਹਦੇ ਵਿੱਚ ਆ ਕੇ ਵਧੀਆ ਕੰਮ ਕਰ ਸਕਦੇ।
ਜੇ ਕੋਈ ਤੁਹਾਡੇ ਕੋਲ ਆ ਕੇ ਇਹਦੀ ਜਾਣਕਾਰੀ ਲੈਣਾ ਚਾਹਵੇ?
ਜੀ ਸਦਕੇ ਜੀ, ਜਦੋਂ ਮਰਜ਼ੀ ਆਉਣ। ਫੋਨ ਨੰਬਰ ਮੇਰਾ ਮੈਂ ਦੱਸ ਦਿੰਦਾ, ਪਰ ਥੋੜ੍ਹਾ ਕੋਵਿਡ ਕਰਕੇ ਅਵੋਇਡ ਕਰਨੇ ਚਾਹੁੰਦੇ ਹਾਂ ਕਿ ਬਾਗ ਦੀ ਵਿਜ਼ਿਟ ਜਿਹੜੀ ਆ ਕਿ ਤੁਸੀਂ ਦੇਖਦੇ ਹੋ ਕਿ ਬੜਾ ਔਖਾ ਕੰਮ ਹੈ। ਕੋਵਿਡ ਕਰਕੇ ਥੋੜ੍ਹਾ ਜਿਹਾ ਪ੍ਰੀਕੋਸ਼ਨਸ ਲੈਣੇ ਪੈਂਦੇ ਆ। ਮੈਂ ਜਾਣਦਾ ਕਿ ਜਦ ਤੱਕ ਕੋਈ ਦੇਖਦਾ ਨਹੀਂ, ਬੜਾ ਔਖਾ ਲੱਗਦਾ, ਪਰ ਦੇਖ ਕੇ ਜ਼ਿਆਦਾ ਯਕੀਨ ਆਉਂਦਾ, ਪਰ ਹਾਲਾਤ ਨੂੰ ਵੀ ਧਿਆਨ ਦੇ ਵਿੱਚ ਰੱਖਣਾ ਚਾਹੀਦਾ। ਅਤੇ ਮੇਰਾ ਫੋਨ ਨੰਬਰ ਹੈ, ਫੋਨ 'ਤੇ ਜਾਣਕਾਰੀ ਲੈ ਸਕਦੇ ਆ, ਤਰਿਆਨਵੇਂ ਪੰਜ ਸੌ ਚੌਂਹਠ ਦਸ ਛੇ ਸੌ ਸੋਲਾਂ। ਮੈਂ ਦੁਬਾਰਾ ਦੱਸ ਦਿੰਦਾ, nine three five six four one zero six one six ਮੇਰਾ ਨੰਬਰ ਹੈ। ਜਿਹੜੇ ਵੀ ਕਿਸਾਨ ਭਰਾ ਨੂੰ ਸੇਬ ਦੇ ਬਾਰੇ, ਵਰਾਇਟੀ ਬਾਰੇ ਪੁੱਛਣਾ ਆ, ਉਹ ਪੁੱਛ ਸਕਦਾ। ਹਾਂ, ਇੱਕ ਚੀਜ਼ ਮੈਂ ਜ਼ਰੂਰ ਦੱਸਾਂਗਾ ਕਿ ਇਹਦਾ ਨਾ ਤੁਪਕਾ ਸਿੰਚਾਈ, ਡਰਿਪ ਇਰੀਗੇਸ਼ਨ 'ਤੇ ਅਪਣਾਉਣ, ਕਿਉਂਕਿ ਉਹਦੇ ਨਾਲ ਇੱਕ ਤਾਂ ਪਾਣੀ ਦੀ ਸੇਵਿੰਗ ਆ, ਇੱਕ ਇਹਨੂੰ ਪਾਣੀ ਜਿਹੜਾ ਹੈ ਉਨਾ ਕੁ ਚਾਹੀਦਾ। ਜਦੋਂ ਪਾਣੀ ਖੜ੍ਹ ਗਿਆ ਇਹ ਜੜ੍ਹਾਂ 'ਚ, ਉਦੋਂ ਗਲ ਜਾਣਾ, ਇਹ ਡਿੱਗ ਪੈਣਾ।